ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗੱਬਣ ਬਾਈ ਤੇ ਦੋ ਸੂਈਆਂ ਵੀਆਂ ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਮੱਝ ਤਾਜੀ ਸੂਈ ਵੀ ਆ, ਆਓ ਪੁੱਛ ਲੈਨੇ ਬਾਈ ਤੁਹਾਡੇ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ।
ਹਾਂਜੀ ਹਾਂਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਵੀਰੇ ਵਿਜੇ ਆ, ਪਿੰਡ ਸੈਦੋਕੇ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਨੇੜੇ ਪਿੰਡ ਬਾਈ?
ਨੇੜੇ ਆਪਣਾ ਵੀਰੇ ਗਾਜੀਆਣਾ ਵਾਲੀ ਸੜਕ ਤੇ ਘਰ ਆ ਜਾਂਦਾ, ਨੇੜੇ ਗਾਜੀਆਣਾ, ਬੁਰਜ ਹਮੀਰਾ, ਇਧਰੋਂ ਆਦਮਪੁਰਾ, ਤਲਵੰਡੀ ਭਾਗੀ ਕੇ, ਇਹ ਸਾਰੇ ਪਿੰਡ ਨੇੜੇ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ 9855383886।
ਠੀਕ ਬਾਈ, ਜਿਹੜੀ ਮੱਝ ਦੇ ਨੇ ਕਿਹੜਾ ਸੂਆ ਸੂਈ ਹੈ?
ਇਹ ਤੀਜਾ ਸੂਆ ਸੂਈ ਹੋਈ ਹੈ ਜੀ।
ਕਦੋਂ ਸੂਈ ਹੈ ਬਾਈ?
ਇਹ ਪਰਸੋਂ ਰਾਤ ਨੂੰ ਸੂਈ ਹੈ ਡਾਕਟਰ ਸਾਹਿਬ। ਆਹ ਕੱਟਾ ਜੀ ਇਹਦੇ ਮਗਰ।
ਬੱਚਾ? ਕੱਟਾ ਹੈਗਾ।
ਹਾਂਜੀ।
ਠੀਕ ਹੈ ਬਾਈ। ਦੁੱਧ ਜਾਂ ਬੋਲਾ ਕਿੰਨਾ ਹੋਣਾ?
ਬੋਲਾ ਜੀ ਹੁਣ ਜਿਹੜਾ ਚਵਾਉਣ ਵਾਲਾ 9 ਕਿਲੋ ਜਮਾ ਤਿਆਰ ਹੈ ਜੀ।
ਨੈਟ ਤਿਆਰ ਆ।
ਹਾਂਜੀ।
ਫੇਸ ਚੰਗਾ, ਸਿੰਗ ਕੁਆਲਿਟੀ ਚੈੱਕ ਕਰ ਲਓ, ਥਣ ਨੇੜ ਤੋਂ ਦਿਖਾ ਦਿੰਦੇ।
ਬਾਕੀ ਵੱਡੀ ਬੁੱਢੀ ਮੱਝ ਬਹੁਤ ਆ ਡਾਕਟਰ ਸਾਹਿਬ, ਥੋੜਾ ਜਿਹਾ ਡਰਦੀ ਆ, ਬਸ ਘਰੋਂ ਨਹੀਂ ਕੱਢੀ।
ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ।
ਹਾਂਜੀ।
ਖੋਲਿਓ ਬਾਈ, ਤੋਰ ਕੇ ਦਿਖਾ ਦਿਓ। ਰਾਜੀ ਆ, ਸਮੀ ਪਲੀ ਆ, ਕੱਦ ਵਿੱਡ ਚੰਗਾ, ਅਡਰ ਕਮਾਲ ਦਾ, ਫੇਸ ਫੂਸ ਕਰਮ ਵਾਲੀ ਦਾ ਬਹੁਤ ਚੰਗਾ। ਦੁੱਧ ਤਾਂ ਵਾਧੂ ਹੋਣਾ ਜੀ।
ਦੁੱਧ ਤਾਂ ਡਾਕਟਰ ਸਾਹਿਬ 15-16 ਕਿਲੋ ਦਊਗਾ, ਜਿਹੜੀ ਹਿਸਾਬ ਨਾਲ ਮੱਝ ਦੀ ਕੱਦ ਕਾਠੀ ਆ ਹਨਾ, ਚੜਾਈ ਚੜੂਈ ਆ, 15-16 ਕਿਲੋ ਮੱਝ ਟੌਰ ਨਾਲ ਦੇ ਦੂ ਜੀ ਦੁੱਧ।
ਠੀਕ ਆ। ਤੇ ਕੀ ਮੁੱਲ ਆ ਜਾਇਜ਼ ਆ ਭਰਾ ਦਾ?
ਮੁੱਲ ਡਾਕਟਰ ਸਾਹਿਬ ਇਹਦਾ 1.30 ਕਰਦੇ ਜੀ, ਮਾਨਤਾਨ ਕਰ ਦਾਂਗੇ।
ਇੱਕ ਤੀਹ। ਠੀਕ ਆ, 1,30,000 ਰੁਪਿਆ ਮੁੱਲ ਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਚੰਗੀ ਆ, ਸਮੀ ਪਲੀ ਆ, ਰਾਜੀ ਆ। ਲੈ ਚਲੋ ਬਾਈ, ਇੱਕ ਤੀਹ ਮੁੱਲ ਆ, ਵਿੱਚੋਂ ਮਾਨਤਾਨ ਜ਼ਰੂਰ ਹੋ ਜਾਣਾ।
1.30 ਜੀ, ਇੱਕ।
ਠੀਕ ਆ ਬਾਈ। ਅਡਰ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਚਵਾਈ ਚੁਈ ਕਿਵੇਂ ਆ ਬਾਈ?
ਚਵਾਈ ਚਬੂਈ ਇੱਕ ਨੰਬਰ ਹੈ ਜੀ, ਭਲਾ ਕੋਈ ਦੋ ਡੰਗ ਚੋ ਕੇ ਲੈ ਜੇ ਤੇ ਚਵਾ ਕੇ ਹੀ ਦਵਾਂਗੇ ਜੀ, ਕਿਉਂਕਿ ਜਿੰਨਾ ਚਿਰ ਆਪਣੇ ਘਰੇ ਪਸ਼ੂ ਆ ਜੀ ਆਪਣੀ ਗਾਰੰਟੀ ਹੋਊਗੀ ਫੁੱਲ।
ਠੀਕ ਆ। ਬਹੁਤ ਠੀਕ ਆ।
ਜਦੋਂ ਅਗਲੇ ਦੇ ਘਰੇ ਆਵੜੀ ਉਹਦੀ ਆਪਣੀ ਕੋਈ ਗਾਰੰਟੀ ਨਹੀਂ, ਗਾਂ ਅਗਲਾ ਦੁੱਧ ਸੇਵਾ ਦਾ।
ਬਹੁਤ ਹਾਂ ਬਾਈ, ਕੱਦ ਫੁੱਲ ਆ ਹਨਾ।
ਹਾਂਜੀ।
ਅੱਗੇ ਵੀਰੇ ਜਰਸੀ ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੋਈ ਹੈ ਡਾਕਟਰ ਸਾਹਿਬ।
ਕਦੋਂ ਸੂਈ ਆ ਬਾਈ?
ਇਹਨੂੰ ਹੋ ਗਿਆ ਜੀ ਮਹੀਨਾ, ਕਹਿ ਨੂੰ ਆਪਾਂ 15 ਦਿਨ ਕਹਿ ਦਈਏ, 17 ਦਿਨ ਕਹਿ ਦਈਏ, ਉਹਦਾ ਕੋਈ ਫਾਇਦਾ ਨਹੀਂ।
ਮਹੀਨਾ। ਬੱਚਾ ਕੀ ਆ ਮਗਰ?
ਬੱਚਾ ਬੱਚਾ ਜੀ ਮਗਰ।
ਠੀਕ ਆ, ਆਹ ਬੱਚਾ ਬਾਈ ਜਰਸੀ।
ਹਾਂਜੀ, ਆਹ ਲਾਲ ਬੱਚਾ ਜੀ ਇਹਦਾ।
ਠੀਕ ਆ ਬਾਈ। ਦੁੱਧ ਕਿੰਨਾ ਬਾਈ ਨੈਟ?
ਦੁੱਧ ਡਾਕਟਰ ਸਾਹਿਬ 14 ਕਿਲੋ ਹੈ ਜੀ।
ਖੋਲਿਓ ਬਾਈ, ਤੋਰਿਓ। ਅਡਰ ਚੰਗਾ, ਥਣ ਚੰਗਾ ਬਾਈ, ਅਡਰ ਦੇਖੋ ਮੂਹਰੋਂ।
ਨਾੜਾਂ ਨੂੜਾਂ ਬਹੁਤ ਚੰਗੀ ਜੀ।
ਲੇਵੇ ਤੇ ਨਾੜਾਂ ਨੂੜਾਂ ਫੁੱਲ ਚੰਗੀਆਂ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਰੰਗ ਰੂਪ ਚੰਗਾ, ਚਮਕ।
ਬਾਕੀ ਜਵਾਨੀ ਚ ਹੈ ਜੀ ਬੈੜ ਹਜੇ, ਕੋਈ 2-4 ਸੂਏ ਚੋ ਵੀ ਸਕਦਾ ਬੰਦਾ।
ਹਾਂ, ਚਮਕ ਚਮਕ ਬਹੁਤ ਆ।
ਬਾਕੀ ਫੇਸ ਕੁਆਲਿਟੀ ਬਹੁਤ ਚੰਗੀ ਹੈ ਬੱਚੀ ਦੀ।
ਸਹੀ ਗੱਲ ਆ, ਚਮਕ ਬਹੁਤ ਆ ਨਾ ਬੈੜ ਤੇ, ਚਮਕ ਬਹੁਤ ਆ, ਕਲਰ ਬਹੁਤ ਚੰਗਾ, ਡਿਮਾਂਡ ਚੰਗੀ ਹੈ ਇਸ ਕਲਰ ਦੀ, ਥਣ ਲੇਵਾ ਬਹੁਤ ਚੰਗਾ ਬਈ।
ਹਾਂਜੀ ਹਾਂਜੀ, ਚਮਕ ਬਹੁਤ ਹੈ ਜੀ।
ਤੇ ਮੁੱਲ ਕੀ ਆ ਜਾਇਜ਼ ਆ ਭਰਾ?
ਮੁੱਲ ਆਪਾਂ ਜਾਇਜ਼ ਹੀ ਕਰਨਾ ਡਾਕਟਰ ਸਾਹਿਬ, ਮੁੱਲ ਇਹਦਾ 52,000 ਰੁਪਏ ਜੀ।
ਮਾਨਤਾਨ ਹੋ ਜੂ ਬਹੁਤ।
ਹਾਂਜੀ, ਮਾਨਤਾਨ ਕਰ ਦਾਂਗੇ ਜੀ, ਕੋਈ 40-45 ਵਾਲਾ ਭਰਾ ਬਾਈ ਫੋਨ ਨਾ ਲਾਵੇ।
ਠੀਕ ਆ, 52,000 ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ।
ਹਾਂਜੀ।
ਅੱਗੇ ਵੀਰੇ 2 ਨੰਬਰ ਤੇ ਬੈੜ,
ਇਹ ਵੀ ਡਾਕਟਰ ਸਾਹਿਬ ਦੂਜਾ ਸੂਆ ਸੂਈ ਹੋਈ ਹੈ ਜੀ।
ਕਦੋਂ ਸੂਈ ਆ ਬਈ?
ਇਹਨੂੰ ਹੋ ਗਈ ਅੱਜ 12-13 ਦਿਨ ਸੂਈ। ਉਹ ਦੂਜਾ ਬੱਚਾ ਇਹਦਾ ਜੀ।
ਬੱਚਾ ਕੀ ਹੈ? ਠੀਕ ਆ ਬਾਈ।
ਹਾਂਜੀ।
ਦੁੱਧ ਕਿੰਨਾ ਹੁਣ ਬਾਈ?
ਦੁੱਧ ਹੁਣ ਇਹਦੇ ਥੱਲੇ 12 ਕਿਲੋ ਹੋਊਗਾ ਜੀ ਚੋਣ ਵਾਲਾ।
ਖੋਲਿਓ ਬਾਈ, ਤੋਰਿਓ।
12 ਲੀਟਰ ਦੁੱਧ ਬਾਈ ਨੇ ਦੱਸਿਆ ਵੀ ਹਾਜ਼ਰ ਆ। ਤੇ ਥਣ ਦੇਖੋ ਬਈ, ਥਣ ਬਹੁਤ ਚੰਗਾ, ਚਾਰੇ ਥਣ ਨਿਕੜਵੇਂ ਪੂਰੇ ਗੈਪ।
ਦੁੱਧ ਆਪਣੇ ਘਰੇ ਤਾਂ ਡਾਕਟਰ ਸਾਹਿਬ ਕੋਈ ਭਲਾ ਚਾਰ ਡੰਗ ਚੋ ਕੇ ਲੈ ਜੇ ਹਨਾ, ਪਰ ਜਦੋਂ ਅਗਲੇ ਦੇ ਘਰੇ ਆਵੜੀ ਉਦੋਂ ਆਪਣੀ ਕੋਈ ਗਾਰੰਟੀ ਨਹੀਂ ਜੀ, ਕਿਉਂਕਿ ਆਪਣੀ ਵੀ ਮੁੱਲ ਲਈ ਹੁੰਦੀ ਹੈਗੀ ਹਨਾ, ਆਪਣੇ ਕੋਈ ਘਰ ਦੇ ਨਹੀਂ ਹੁੰਦੀ।
ਹਾਂ, ਬਾਕੀ ਸੇਵਾ ਤੇ ਰਹਿ ਜਾਂਦਾ ਹੈਗਾ।
ਹਾਂਜੀ, ਬਾਕੀ ਦੁੱਧ ਤਾਂ ਸੇਵਾ ਨੇ ਦੇਣਾ ਜੀ।
ਉਹ ਸੇਵਾ ਕਰੀ ਚੱਲਾਂਗੇ ਬਈ, ਦੁੱਧ ਟਿਕੀ ਰਹੂ ਹਨਾ।
ਹਾਂਜੀ ਹਾਂਜੀ
ਜੇ ਸੇਵਾ ਘਟ ਗਈ ਤਾਂ ਦੁੱਧ ਘਟ ਜਾਣਾ।
ਹਾਂਜੀ।
ਮੁੱਲ ਕੀ ਆ ਭਰਾ ਇਹਦਾ?
ਮੁੱਲ ਇਹਦਾ ਵੀ ਡਾਕਟਰ ਸਾਹਿਬ 52,000 ਰੁਪਏ ਜੀ, ਮਾਨਤਾਨ ਕਰ।
ਮਾਨਤਾਨ ਹੋ ਜੀ ਵੀਰੇ? ਠੀਕ ਆ, 52,000 ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੀ। ਅੱਗੇ ਵੀਰੇ 3 ਨੰਬਰ ਬੈੜ, ਕਿਹੜਾ ਸੂਆ ਸੂੰਦੀ ਆ ਵੀਰੇ?
ਇਹ ਡਾਕਟਰ ਸਾਹਿਬ ਦੂਜੇ ਸੂਏ ਵਾਸਤੇ ਗੱਭਣ ਹੈ ਜੀ, ਲੈਂਦੀ ਹੈ ਜੀ 10-12 ਦਿਨ ਦਾ।
10-12 ਦਿਨ।
ਹਾਂਜੀ।
ਕੀ ਰਿਕਾਰਡ ਆ ਦੁੱਧ ਦਾ ਬਾਈ?
ਇਹਦਾ 16 ਕਿਲੋ ਪਹਿਲਾਂ ਨੇ ਦਿੱਤਾ ਹੋਇਆ ਜੀ।
ਢਿੱਲਾਂ ਬਹੁਤ ਪਈਆਂ ਹਨਾ, ਢਿੱਲਾਂ ਬਹੁਤ ਆ, ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗਏ ਉੱਤੇ।
ਢਿੱਲਾਂ ਢੁੱਲਾਂ ਦਾ ਬਹੁਤ ਹੈ ਜੀ, ਥਾਂ ਲੇਵਾ ਬਹੁਤ ਸਾਫ਼ ਆ,
ਖੋਲਿਓ ਬਾਈ ਤੋਰ।
ਬਾਕੀ ਜਾਨ ਪ੍ਰਾਣ ਵਾਲੀ ਹੈ ਜੀ।
ਗੁਲਾਬੀ ਥਣ ਲੱਗਿਆ, ਜਾਨ ਜੂਨ ਚੰਗੀ ਆ, ਸਮੀ ਭਲੀ ਆ, ਬਸ ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ। ਉਹਦੇ ਨੂੰ ਆਰਡਰ ਆ ਜਿਹੜਾ ਵਧੀਆ ਤਿਆਰ ਕਰ ਲੂਗੀ। ਕੀ ਮੁੱਲ ਆ ਭਰਾ ਜਾਇਜ਼ ਦਾ?
ਮੁੱਲ ਇਹਦਾ 75,000 ਰੁਪਏ, ਮਾਨਤਾਨ ਕਰ ਦਾਂਗੇ ਜੀ ਮੌਕੇ।
ਮਾਨਤਾਨ ਹੋ ਜੀ 75,000 ਰੁਪਇਆ ਮੁੱਲ ਆ ਬਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂਗਾ। ਸਮੀ ਭਲੀ ਆ, ਰਾਜੀ ਆ, ਪਲੀ ਵੀ ਆ ਬਈ, ਕੱਚੀ ਜ਼ਰੂਰ ਆ, ਦਿਨ ਹਜੇ ਲੈ।
ਐਤਕੀ ਦੁੱਧ ਡਾਕਟਰ ਸਾਹਿਬ 20-22 ਕਿਲੋ ਦੇ ਦੂ ਜੇ ਕੋਈ ਸੇਵਾ ਵਾਲਾ ਬੰਦਾ ਲੈ ਲੇ।
ਸਹੀ ਗੱਲ ਆ ਬਈ। ਅੱਗੇ ਭਰਾ ਲਾਸਟ ਤੇ ਕਿਹੜਾ ਸੂਆ ਵੀਰੇ?
ਇਹ ਪਲੂਣ ਸੂੰਦੀ ਹੈ ਜੀ।
ਕਿੰਨੇ ਦਿਨ ਲੈਂਦੀ ਆ ਬਾਈ?
ਇਹਦੇ 2 ਤਰੀਕ ਨੂੰ ਦਿਨ ਪੂਰੇ ਆ ਜੀ ਮਾਲਕਾਂ ਦੇ ਕਹਿਣ ਮੁਤਾਬਕ ਆਪਣੇ।
2 ਤਰੀਕ ਨੂੰ। ਅੱਜ ਕਿੰਨੀ ਹੋ ਗਈ ਬਾਈ?
ਕਿਵੇਂ ਬਈ?
ਅੱਜ 19 ਤਰੀਕ ਹੋ ਗਈ।
ਅੱਜ 19 ਹੋ ਗਈ, 2 ਤਰੀਕ ਨੂੰ ਦਿਨ ਪੂਰੇ।
ਠੀਕ ਆ, ਪਏ ਆ ਜਾਣੀ ਕਿ 12-13 ਦਿਨ।
ਹਾਂਜੀ, 12-13 ਦਿਨ।
12-13 ਦਿਨਾਂ ਦੀ ਕੱਚੀ ਆ ਬਾਈ। ਆਰਡਰ ਬੜਾ ਚੰਗਾ, ਥਣ ਚੰਗਾ, ਫੇਸ ਦੇਖੋ ਬਾਈ, ਕੱਚੀ ਕੱਚੀ ਆ ਬਾਈ, ਦਿਨ ਹਜੇ ਲੈਂਦੀ ਆ 10-12। ਉਹਦੇ ਨੂੰ ਆਰਡਰ ਆ ਜਿਹੜਾ ਕਮਾਲ ਦਾ ਤਿਆਰ ਕਰ ਲਓ। ਕੀ ਮੁੱਲ ਆ ਭਰਾ ਇਹਦਾ?
ਮੁੱਲ ਇਹਦਾ ਡਾਕਟਰ ਸਾਹਿਬ ਕੋਈ ਮਰਜ਼ੀ ਕਰੇ ਜੀ, ਇੱਕ 5 ਕਰਦੀ ਇੱਕ 10 ਕਰਦੀ, ਉਹਦਾ ਕੋਈ ਫਾਇਦਾ ਨਹੀਂਗਾ। ਮੁੱਲ ਇਹਦਾ 95,000 ਰੁਪਇਆ ਜੀ।
ਠੀਕ ਆ, ਮਾਨਤਾਨ ਹੋ ਜੂ।
ਹਾਂਜੀ, ਮਾਨਤਾਨ ਮੌਕੇ ਤੇ ਕਰ ਦਾਂਗੇ ਜੀ।
ਠੀਕ ਆ, ਢਿੱਲਾਂ ਬਹੁਤ ਪਈਆਂ।
ਹਾਂਜੀ, ਢਿੱਲਾਂ ਬਹੁਤ ਆ ਜੀ, ਬਾਕੀ ਹਜੇ ਬੱਚੀ ਹੋਈ ਆ ਜੀ। ਦੰਦੋਂ ਆ ਦੇਖ ਸਕਦੇ ਹੋ ਤੁਸੀਂ। ਕਈ ਵਾਰ ਬੰਦਾ ਕਹਿਣ ਨੂੰ ਹੋਰ ਕਹਿ ਦਿੰਦਾ, ਨਿਕਲਦਾ ਕੁਛ ਹੋਰ ਆ।
ਕਿਵੇਂ ਆ ਦੰਦਾਂ ਚੋਂ?
ਦੇਖੋ ਦੋ ਦੰਦ ਆ ਜੀ ਪਿਓਰ।
ਠੀਕ ਆ, ਦੋ ਦੰਦ, ਦੋ ਦੰਦ ਆ ਹਨਾ। ਫੇਸ ਬੜਾ ਚੰਗਾ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਚੰਗੀ ਆ ਬੜ, ਫੁੱਲ ਕੱਦ ਦੀ ਆ ਹਨਾ।
ਪਹਿਲੇ ਸੂਈ ਡਾਕਟਰ ਸਾਹਿਬ ਇਹਨੇ 22-23 ਕਿਲੋ ਦੁੱਧ ਦੇਣਾ, ਕਹਿਣ ਨੂੰ ਆਪਾਂ 25-26 ਕਹੀਏ ਜੀ, ਉਹਦਾ ਕੋਈ ਫਾਇਦਾ ਨਹੀਂ ਗਾ।
ਨਾਗਸੀ ਭਰਾ ਕੋਲੇ ਚਾਰ ਚਾਰ ਹੀ ਦਿਖਾਤੇ, ਕਿਸੇ ਵੀਰ ਨੂੰ ਚਾਰਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।